ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਅਧਿਅਕਸ਼ ਸ਼੍ਰੀ ਜੇ ਪੀ ਨੱਡਾ ਜੀ ਨੂੰ ਵੀ ਬੇਨਤੀ ਕਰਾਂਗਾ ਕਿ ਇਹ Kangana ਰਣੌਤ ਜਿਹੜੀ ਹਰ ਵਕਤ ਬਿਨਾਂ ਸੋਚੇ ਸਮਝੇ ਇੱਕ ਕੰਟਰੋਵਰਸੀ ਸਟੇਟਮੈਂਟਸ ਦਿੰਦੀ ਹੈ ਔਰ ਖਾਸ ਤੌਰ ਦੇ ਉੱਤੇ ਜਿਹੜਾ ਸਿੱਖ ਕੌਮ ਦੇ ਨਾਲ ਉਹ ਇੱਕ ਹੈਟਡਨੈਸ ਫੈਲਾ ਰਹੀ ਹੈ, ਉਹਦੇ ਦਿਲ ਦੇ ਵਿੱਚ ਜਿਹੜੀਆਂ ਭਾਵਨਾਵਾਂ ਨੇ ਸਿੱਖਾਂ ਦੇ ਪ੍ਰਤੀ, ਉਹ ਬਾਰ-ਬਾਰ ਕੈਮਰਿਆਂ ਦੇ ਉੱਤੇ ਲਿਆ ਕੇ ਸਿੱਖ ਕੌਮ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਹੈ ਰੋਸ ਪ੍ਰਗਟ ਹੋ ਰਿਹਾ। ਔਰ ਮੈਂ Kangana ਜੀ ਨੂੰ ਵੀ ਕਵਾਂਗਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਬਿਆਨਬਾਜ਼ੀਆਂ ਦੇ ਰਹੇ ਹੋ, ਆਪਣੀ ਪਿਕਚਰ ਨੂੰ ਪ੍ਰਮੋਟ ਕਰਨ ਵਾਸਤੇ ਤੁਸੀਂ ਇਹ ਕੋਝੀ ਸਾਜ਼ਿਸ਼ ਸ਼ੁਰੂ ਕੀਤੀ ਹੋਈ ਹੈ। ਸਾਨੂੰ ਕੁਝ ਨਹੀਂ ਲੈਣਾ ਦੇਣਾ ਤੁਹਾਡੀ ਪਿਕਚਰ ਚੱਲੇ ਨਾ ਚੱਲੇ, ਉਹਦੇ 'ਚ ਹੈ ਕਿ ਨਹੀਂ ਹੈ। ਸਾਡਾ ਸਾਰਿਆਂ ਦਾ ਸਿੱਖ ਪੰਥ ਦਾ ਬਹੁਤ ਵੱਡਾ ਇੱਕ ਰੋਸ ਹੈ ਕਿ ਜਿਹਦੇ ਵਿੱਚ ਸਿੱਖਾਂ ਦੇ ਕਿਰਦਾਰ ਔਰ ਸਿੱਖਾਂ ਦੇ ਵੀਹਵੀਂ ਸਦੀ ਦੇ ਜਰਨੈਲ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਜਿਸ ਤਰੀਕੇ ਦੇ ਨਾਲ ਤੁਸੀਂ ਬਾਰ-ਬਾਰ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ। ਤੁਸੀਂ ਕੱਲ੍ਹ ਵੀ ਆਪਣੀ ਸਟੇਟਮੈਂਟ ਦੇ ਵਿੱਚ ਇੱਕ ਸ਼ੋਅ ਦੇ ਉੱਤੇ ਕਿਹਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਆਤੰਕਵਾਦੀ ਸੀ ਔਰ ਉਹ ਖਾਲਿਸਤਾਨ ਦੀ ਮੰਗ ਕਰਦਾ ਸੀ। ਮੈਨੂੰ ਜੇ ਹਿਸਟਰੀ ਨਾਲ ਤੁਸੀਂ ਵੀ ਜਾਣੂ ਔਰ ਪਿਕਚਰ ਵੀ ਬਣਾਈ ਹੈ, ਤੁਸੀਂ ਕਹਿ ਰਹੇ ਹੋ ਉਹਦੇ 'ਚ ਕਿ ਅਸੀਂ ਮੈਂ ਬੜੇ ਹਿਸਟੋਰੀਅਨਸ ਦੇ ਨਾਲ ਬੈਠ ਕੇ ਪਿਕਚਰ ਬਣਾਈ ਹੈ, ਤੇ ਮੈਨੂੰ ਇੱਕ ਇਨਸੀਡੈਂਸ ਦੱਸ ਦੇਣ, ਸਰਕਾਰੀ ਰਿਕਾਰਡ ਦੱਸ ਦੇਣ ਕਿ ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਖਾਲਿਸਤਾਨ ਦੀ ਮੰਗ ਕੀਤੀ ਹੋਏ। ਖਾਮਖਾਂ ਕਿਸੇ ਦੇ ਬਾਰ-ਬਾਰ ਇੱਕ ਗੱਲ ਕਰਕੇ ਉਹਦੇ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਸਤਿਕਾਰ ਹੈ ਸੰਤ ਜਰਨੈਲ ਸਿੰਘ ਦਾ ਔਰ ਉਹਨਾਂ ਦੇ, ਕਿਉਂਕਿ ਉਹ ਦਮਦਮੀ ਟਕਸਾਲ ਦੇ ਮੁਖੀ ਰਹੇ ਆ ਔਰ ਉਹ ਟਕਸਾਲ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਪਹਿਲਾ ਮੁਖੀ ਬਾਬਾ ਦੀਪ ਸਿੰਘ ਨੂੰ ਬਣਾਇਆ ਸੀ। ਸੋ ਜਿਸ ਤਰੀਕੇ ਦੇ ਨਾਲ ਤੁਸੀਂ ਆਪਣੀਆਂ ਬਿਆਨਬਾਜ਼ੀਆਂ ਕਰ ਰਹੇ ਹੋ, ਉਹਦੇ ਵਿੱਚ ਸਿੱਖਾਂ ਦੇ ਵਿੱਚ ਤੇ ਰੋਸ ਹੈ, ਮਗਰ ਸਿੱਖਾਂ ਦੇ ਨਾਲ ਜਿਹੜਾ ਸਾਡੀ ਭਾਈਚਾਰਕ ਸਾਂਝ ਹੈ ਸਾਰੇ ਭਰਾਵਾਂ ਦੇ ਨਾਲ, ਜਿਹੜੀ ਇਸ ਦੇਸ਼ ਦੀ ਅਮਨ ਸ਼ਾਂਤੀ ਦੀ, ਉਹਦੇ ਵਿੱਚ ਬੜੀ ਵੱਡੀ ਠੇਸ ਪਹੁੰਚਦੀ ਹੈ। ਲੋਕ ਕਈ ਇਹਦਾ ਗਲਤ ਫਾਇਦਾ ਚੁੱਕ ਕੇ ਉਹਨੂੰ ਪ੍ਰਵੋਕ ਵੀ ਕਰਦੇ ਨੇ। ਸੋ ਇਸ ਕਰਕੇ ਤੁਹਾਨੂੰ ਬਾਰ-ਬਾਰ ਅਸੀਂ ਬੇਨਤੀ ਕਰ ਰਹੇ ਹਾਂ, ਤੁਹਾਡੀ ਪਿਕਚਰ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਜਿਹੜੇ ਜਿਹੜੀਆਂ ਉਹਦੇ ਵਿੱਚ ਆਬਜੈਕਸ਼ਨੇਬਲ ਸੀਨਸ ਨੇ ਉਹਨੂੰ ਕਟਾਓ ਔਰ ਆਪਣੀ ਪਿਕਚਰ ਚਲਾਓ, ਸਾਡਾ ਕੋਈ ਲੈਣਾ ਦੇਣਾ ਨਹੀਂ। ਮਗਰ ਤੁਸੀਂ ਇੱਕ ਕਿਰਦਾਰ ਦੀ ਖਿਲਾਫ ਬਾਰ-ਬਾਰ ਅਗਰ ਗੱਲਾਂ ਕਰੋਗੇ ਤੇ ਮੈਨੂੰ ਲੱਗਦਾ ਕਿ ਫਿਰ ਸਿੱਖ ਜਗਤ ਦੇ ਵਿੱਚ ਇਹਦਾ ਰੋਸ ਆਉਣਾ ਵੀ ਜਾਇਜ਼ ਹੋਏਗਾ। ਔਰ ਮੈਂ ਫਿਰ ਤੋਂ ਬੇਨਤੀ ਕਰਾਂਗਾ, ਕਿਉਂਕਿ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਸਾਨੂੰ ਬੜਾ ਉਹਨਾਂ ਦੇ ਬਾਰੇ ਸੋਚ ਸਮਝ ਕੇ ਅਸੀਂ ਸ਼ਬਦਾਂ ਦੀ ਇਸਤੇਮਾਲ ਕਰ ਰਹੇ ਹਾਂ, ਮਗਰ ਇਹੋ ਜਿਹੇ ਸ਼ਬਦਾਂ ਲਈ Kangana ਜੀ ਤੁਸੀਂ ਹੱਕਦਾਰ ਹੋ ਨਹੀਂ, ਮਗਰ ਸੰਗਤ ਨੇ ਤੁਹਾਨੂੰ ਚੁਣ ਕੇ ਭੇਜਿਆ। ਸੋ ਮੈਂ ਤੁਹਾਡੀ ਹਾਈ ਕਮਾਂਡ ਨੂੰ ਵੀ ਅਪੀਲ ਕਰਾਂਗਾ ਕਿ ਤੁਹਾਡੇ ਖਿਲਾਫ ਜਿਹੜਾ ਵੀ ਬੰਦਾ ਕਾਰਵਾਈ ਹੋਈ ਜ਼ਰੂਰ ਕਰਨੀ ਚਾਹੀਦੀ।
ਸਰ, ਤੁਹਾਨੂੰ ਨਹੀਂ ਲੱਗਦਾ ਲੀਗਲ ਐਕਸ਼ਨ ਲੈ ਲੈਣਾ ਚਾਹੀਦਾ, ਕਿਉਂਕਿ ਤੀਜੀ ਵਾਰ ਔਰ ਦੂਸਰਾ ਉਹਨਾਂ ਨੇ ਕਿਹਾ ਮੇਰੇ ਕੋਲ ਡਾਟਾ ਐਨਾਲਾਈਜ਼ ਵੀ ਹੈਗਾ ਕਿ ਪੰਜਾਬ ਦੇ ਵਿੱਚ ਵੀ ਲੋਕ ਉਹਨਾਂ ਨੂੰ ਸੰਤ ਨਹੀਂ ਮੰਨਦੇ, ਆਤੰਕਵਾਦੀ ਮੰਨਦੇ?
ਦੇਖੋ, ਬਿਲਕੁਲ ਇਹਦੇ ਉੱਤੇ ਲੀਗਲ ਕਾਰਵਾਈ ਵੀ ਹੋਣੀ ਚਾਹੀਦੀ ਹੈ ਔਰ ਅਸੀਂ ਆਪਣੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਂ ਆਪਣੀ ਲੀਗਲ ਐਕਸਪਰਟਸ ਨਾਲ ਗੱਲ ਕਰਕੇ ਇਹਦੀ ਕਾਰਵਾਈ ਕਰਨ ਦੀ ਵੀ ਗੱਲ ਕਰਾਂਗੇ, ਇਹਨਾਂ ਨੂੰ ਨੋਟਿਸ ਵੀ ਭੇਜਾਂਗੇ ਔਰ ਜਿਹੜੀਆਂ ਇਹਨਾਂ ਕੋਲੋਂ ਕੋਈ ਇਹੋ ਜਿਹੇ ਪੁਖਤਾ ਸਬੂਤ ਨੇ ਉਹ ਜਨਤਕ ਕਰ ਦੇਣ। ਔਰ ਸਾਰਾ ਦਿਨ ਮੀਡੀਆ ਦੇ ਅੱਗੇ ਬੈਠ ਕੇ ਅਗਰ ਇਹੋ ਜਿਹੀਆਂ ਗੱਲਾਂ ਕਰਦੇ ਨੇ ਤਾਂ ਜਨਤਕ ਕਰ ਦੇਣ, ਮਗਰ ਬਾਰ-ਬਾਰ ਸਾਡੀ ਸਿੱਖ ਕੌਮ ਦੇ ਜਰਨੈਲਾਂ ਦੇ ਬਾਰੇ ਗਲਤ ਗੱਲ ਕਰਨਾ, ਗਲਤ ਸ਼ਬਦਾਵਲੀ ਇਸਤੇਮਾਲ ਕਰਨਾ, ਅ, ਜਿਸ ਅ, ਬੀਬੀ ਨੂੰ ਗੁਰਦੁਆਰੇ ਔਰ ਮੰਦਿਰ ਦੇ ਵਿੱਚ ਨਹੀਂ ਫਰਕ ਪਤਾ ਤੇ ਉਹ ਅੱਜ ਕਹੇ ਜੀ ਕਿ ਮੈਂ ਸਿੱਖ ਇਤਿਹਾਸ, ਆਪਣੇ ਦੇਸ਼ ਦੇ ਇਤਿਹਾਸ ਦੇ ਉੱਤੇ ਪਿਕਚਰ ਬਣਾ ਰਹੀ ਹਾਂ, ਤਾਂ ਮੈਂ ਸਮਝਦਾ ਕਿ ਕਿੰਨੀ ਕੁ ਉਹਦੀ ਸਮਝ ਹੈ, ਇਹ ਸਾਰਿਆਂ ਨੂੰ ਸਮਝ ਜਾਣੀ ਚਾਹੀਦੀ।